ਦੋ ਹਜ਼ਾਰ ਉੱਨੀ ਤੋਂ ਪੁਲ ਦਾ ਨੀਂਹ ਰੱਖਿਆ ਗਿਆ ਸੀ, ਅਠਾਰਾਂ ਮਹੀਨੇ ਦਾ ਟਾਈਮ ਸੀ। ਮੈਂ ਸ਼ਾਰਟ 'ਚ ਹੀ ਦੱਸਾਂਗਾ, ਅੱਜ ਚਾਰ ਸਾਲ ਹੋ ਗਏ ਆ। ਡੀਸੀ ਸਾਹਿਬ ਨੇ ਕਈ ਵਿਜ਼ਿਟਾਂ ਕੀਤੀਆਂ, ਕਾਂਗਰਸ ਸਰਕਾਰ ਵੇਲੇ ਵੀ, ਆਪ ਸਰਕਾਰ ਵੇਲੇ ਵੀ, ਪਰ ਪੁਲ ਦੇ ਨਿਰਮਾਣ ਵਿੱਚ ਜਦੋਂ ਕੋਈ ਧਰਨਾ ਜਾਂ ਕੋਈ ਆਪਾਂ ਆਵਾਜ਼ ਉਠਾਉਂਦੇ ਆ, ਉਦੋਂ ਇੱਕ ਦਿਨ ਲੁੱਕ ਪੈ ਜਾਂਦੀ ਆ, ਦੂਸਰੇ ਦਿਨ ਨਾਲਾ ਬਣ ਜਾਂਦਾ, ਪਰ ਪੁਲ ਦੇ ਕੰਮ ਵਿੱਚ ਕੋਈ ਤੇਜ਼ੀ ਨਹੀਂ ਹੈਗੀ।
ਇਹ ਪੁਲ ਜਿਹੜਾ ਜਦੋਂ ਨੀਂਹ ਪੱਥਰ ਰੱਖਿਆ ਗਿਆ ਸੀ, ਕਦੇ ਚੌਦਾਂ ਮਹੀਨੇ ਬਣੇਗਾ, ਫਿਰ ਚਾਰ ਮਹੀਨੇ ਹੋਰ ਵਧਾਏ, ਅਠਾਰਾਂ ਮਹੀਨੇ ਬਣੇਗਾ। ਅਠਾਰਾਂ ਮਹੀਨੇ ਤੋਂ ਬਾਅਦ ਫਿਰ ਇਹ ਸਮੇਂ ਸਮੇਂ ਸਿਰ ਇਹ ਸਮਾਂ ਵਧਾਉਂਦੇ ਗਏ। ਦੂਜੀ ਗੱਲ ਕਿ ਜਦੋਂ ਪੁਲ ਦਾ ਉਦਘਾਟਨ ਕੀਤਾ, ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਸਾਹਿਬ ਪੰਜ ਪੰਜ ਚਾਰ ਚਾਰ ਮਹੀਨੇ ਬਾਅਦ ਆਉਂਦੇ ਰਹੇ ਆ ਤੇ ਵਾਅਦਾ ਕਰਦੇ ਰਹੇ ਵੀ ਤੁਹਾਡਾ ਪੁਲ ਹੁਣ ਚਾਲੂ ਹੋ ਜਾਏਗਾ, ਹੁਣ ਚਾਲੂ ਹੋ ਜਾਏਗਾ, ਤੇ ਫੋਟੋ ਖਿਚਾ ਕੇ ਚੱਲ ਜਾਂਦੇ ਰਹੇ ਆ। ਐਸਡੀਐਮ ਸਾਹਿਬ ਵੀ ਨਾਲ ਆਉਂਦੇ ਰਹੇ ਆ ਤੇ ਅਫਸਰ ਵੀ ਸਾਰੇ ਆਉਂਦੇ ਰਹੇ ਆ, ਤੇ ਹੁਣ ਵਾਅਦਾ ਕਿੱਥੇ ਗਿਆ ਇਹਨਾਂ ਦਾ?
ਚਾਰ ਸਾਲ ਦਾ ਸਮੇਂ, ਇੰਨਾ ਵੱਡਾ ਵਕਤ, ਕਿਹਨੂੰ ਦੋਸ਼ੀ ਮੰਨਦੇ ਹੋ?
ਕੀ ਕਾਰਨ ਹੈ ਧਰਨਾ?
ਸਾਰੀਆਂ ਸਰਕਾਰਾਂ, ਜ਼ਿਲ੍ਹਾ ਪ੍ਰਸ਼ਾਸਨ, ਐਸਡੀਓ ਪੀਡਬਲਯੂਡੀ, ਐਕਸੀਅਨ ਪੀਡਬਲਯੂਡੀ, ਜ਼ਿਲ੍ਹਾ ਪ੍ਰਸ਼ਾਸਨ, ਇਹ ਸਭ ਜ਼ਿੰਮੇਵਾਰ ਹੈ ਜੀ।
ਇੱਧਰ ਦੇਖ।
ਦੋ ਹਜ਼ਾਰ ਉੱਨੀ ਤੋਂ ਪੁਲ ਦਾ ਨੀਂਹ ਰੱਖਿਆ ਗਿਆ ਸੀ, ਅਠਾਰਾਂ ਮਹੀਨੇ ਦਾ ਟਾਈਮ ਸੀ। ਮੈਂ ਸ਼ਾਰਟ 'ਚ ਹੀ ਦੱਸਾਂਗਾ, ਅੱਜ ਚਾਰ ਸਾਲ ਹੋ ਗਏ ਆ। ਡੀਸੀ ਸਾਹਿਬ ਨੇ ਕਈ ਵਿਜ਼ਿਟਾਂ ਕੀਤੀਆਂ, ਕਾਂਗਰਸ ਸਰਕਾਰ ਵੇਲੇ ਵੀ, ਆਪ ਸਰਕਾਰ ਵੇਲੇ ਵੀ, ਪਰ ਪੁਲ ਦੇ ਨਿਰਮਾਣ ਵਿੱਚ ਜਦੋਂ ਕੋਈ ਧਰਨਾ ਜਾਂ ਕੋਈ ਆਪਾਂ ਆਵਾਜ਼ ਉਠਾਉਂਦੇ ਆ, ਉਦੋਂ ਇੱਕ ਦਿਨ ਲੁੱਕ ਪੈ ਜਾਂਦੀ ਆ, ਦੂਸਰੇ ਦਿਨ ਨਾਲਾ ਬਣ ਜਾਂਦਾ, ਪਰ ਪੁਲ ਦੇ ਕੰਮ ਵਿੱਚ ਕੋਈ ਤੇਜ਼ੀ ਨਹੀਂ ਹੈਗੀ। ਅੱਜ ਵੀ ਜੇ ਦੇਖੀਏ ਤੇ ਸਾਨੂੰ ਨਹੀਂ ਲੱਗਦਾ ਵੀ ਇਹ ਛੇ ਮਹੀਨੇ ਸਾਲ ਪੁਲ ਦਾ ਕੰਮ ਹੋਏਗਾ। ਇਸ ਕਰਕੇ ਅੱਜ ਸਾਡੀ ਧਰਨੇ ਦੇ ਥਰੂ ਇਹ ਮੰਗ ਵੀ ਹੈ ਔਰ ਇਹ ਚੇਤਾਵਨੀ ਵੀ ਹੈ ਕਿ ਜੇ ਜਲਦ ਤੋਂ ਜਲਦ ਪੁਲ ਦਾ ਕੰਮ ਖਤਮ ਨਾ ਕੀਤਾ ਗਿਆ, ਜੇ ਸਰਕਾਰਾਂ ਕੋਲ ਇਹ ਕੰਮ ਨਹੀਂ ਹੁੰਦਾ, ਜੇ ਉਹਨਾਂ ਕੋਲ ਪਿੱਛੇ ਫੰਡ ਨਹੀਂ ਹੈਗੇ, ਜੇ ਉਹਨਾਂ ਦੇ ਠੇਕੇਦਾਰਾਂ ਨਾਲ ਟੈਂਡਰ ਨਹੀਂ ਹੋਗੇ, ਤਾਂ ਨੀਚੇ ਵਾਲਾ ਫਾਟਕ ਖੋਲ੍ਹ ਦੇਣ। ਨਹੀਂ ਫਾਟਕ ਖੁੱਲੇਗਾ ਤੇ ਸਾਡੇ ਸੰਘਰਸ਼ ਕਮੇਟੀ ਦੇ ਜੋ, ਜੋ ਵੀ ਸਾਡੇ ਸੀਨੀਅਰ ਸਾਥੀ ਨੇ, ਪਾੜਾ ਸਾਹਿਬ, ਹਰਪ੍ਰੀਤ ਹੈਪੀ ਜੀ, ਜਿੰਨੇ ਵੀ ਸਾਡੇ ਨਾਲ ਅੱਜ ਮਾਰਕੀਟ ਦੇ ਬੰਦੇ ਆਏ ਨੇ, ਜੋ ਵੀ ਇਹ ਡਿਸੀਜਨ ਲੈਣਗੇ, ਚਾਹੇ ਟ੍ਰੇਨਾਂ ਰੋਕਣੀਆਂ ਪੈਣ, ਚਾਹੇ ਹਾਈਵੇ ਜਾਮ ਕਰਨੇ ਪੈਣ, ਚਾਹੇ ਕਿਸੇ ਮੰਤਰੀ ਦੇ ਘਰ ਦੇ ਅੱਗੇ ਧਰਨਾ ਦੇਣਾ ਪਏ, ਅਸੀਂ ਸਾਰੇ ਰੈਡੀ ਹਾਂ। ਸਾਡੀ ਲੜਾਈ ਕਿਸੇ ਸਰਕਾਰ ਨਾਲ ਨਹੀਂ ਹੈ, ਸਾਡੀ ਲੜਾਈ ਸਾਡੇ ਹੱਕਾਂ ਦੀ ਹੈ। ਜਿਹੜਾ ਪ੍ਰਧਾਨ ਮੰਤਰੀ ਹੈ, ਜਿਹੜਾ ਮੁੱਖ ਮੰਤਰੀ ਹੈ, ਉਹ ਸਾਰੇ ਪੰਜਾਬ ਦਾ ਔਰ ਹਰ ਇੱਕ ਬੰਦੇ ਦਾ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਆ। ਇਸ ਕਰਕੇ ਉਹਨਾਂ ਨੂੰ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਮਝਣਾ ਚਾਹੀਦਾ ਤੇ ਮੇਰੀ ਉਹਨਾਂ ਅੱਗੇ ਬੇਨਤੀ ਵੀ ਆ, ਅਪੀਲ ਵੀ ਆ, ਚੇਤਾਵਨੀ ਵੀ ਆ ਕਿ ਜਲਦੀ ਤੋਂ ਜਲਦੀ ਇਹ ਕੰਮ ਕੀਤਾ ਜਾਏ।
ਲੱਗਦਾ ਨਹੀਂ ਡਾਕਟਰ ਸਾਹਿਬ ਕਿਤੇ ਨਾ ਕਿਤੇ ਨਾ ਕਿਤੇ ਰਾਜਨੀਤੀ ਹੋ ਰਹੀ ਹੈ ਪੁਲ ਨੂੰ ਲੈ ਕੇ ਵੀ ਇਸ ਤਰ੍ਹਾਂ, ਕਿਉਂਕਿ ਸਰਕਾਰ ਚੇਂਜ ਹੋ ਗਈ ਹੈ, ਇਹ ਕਾਂਗਰਸ ਸਰਕਾਰ ਨੇ ਕੰਮ ਸ਼ੁਰੂ ਕਰਾਇਆ ਸੀ, ਤਾਂ ਕਰਕੇ ਮਤਲਬ ਕਿ ਇਹ ਜਿਹੜਾ ਕੰਮ ਰੋਕਿਆ ਜਾ ਰਿਹਾ।
ਦੇਖੋ ਜੀ, ਸਾਨੂੰ ਤੇ ਇਹਦੇ ਬਾਰੇ ਪਤਾ ਨਹੀਂ ਰਾਜਨੀਤੀ, ਕਿਉਂਕਿ ਅਫਸਰਾਂ ਨੂੰ ਪਤਾ ਹੋ ਸਕਦਾ। ਜੇ ਕੋਈ ਅਫਸਰ ਹੋਏ ਤਾਂ ਉਹ ਕਹਿ ਸਕਦਾ ਵੀ ਸਾਨੂੰ ਵੀ ਪਿੱਛੋਂ ਕੰਮ ਰੋਕਿਆ ਗਿਆ ਜਾਂ ਕਿਸੇ ਸਰਕਾਰ ਨੇ ਰੁਕਾਇਆ। ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ। ਸਾਡੀ ਸਿਰਫ ਇਹ ਸਾਂਝੀ ਅਪੀਲ ਹੈ, ਮੈਂ ਪਹਿਲੇ ਕਹਿ ਚੁੱਕਾ ਵੀ ਸਾਨੂੰ ਸਰਕਾਰਾਂ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈ, ਸਾਨੂੰ ਸਾਡੇ ਹੱਕਾਂ ਦੀ ਲੜਾਈ ਹੈ। ਸਾਡਾ ਜਿਹੜਾ ਪੁਲ ਦਾ ਨਿਰਮਾਣ ਹੈ ਉਹ ਕੀਤਾ ਜਾਵੇ, ਨਹੀਂ ਹੁੰਦਾ ਤੇ ਫਾਟਕ ਖੋਲ੍ਹਿਆ ਜਾਏ। ਸਾਡੀ ਦੂਸਰੀ ਡਿਮਾਂਡ ਕੋਈ ਨਹੀਂ ਹੈਗੀ।
ਕਿ ਪਰਚਾ ਹੋ ਜਾਏ ਚਾਹੇ, ਪਰਵਾਹ ਕੋਈ ਨਹੀਂ, ਐਦਾਂ ਦੀ ਕਿਹੜੀ ਨੌਬਤ ਆ ਗਈ ਹੈ?
ਇਹ ਪੁਲ ਜਿਹੜਾ ਜਦੋਂ ਨੀਂਹ ਪੱਥਰ ਰੱਖਿਆ ਗਿਆ ਸੀ, ਕਦੇ ਚੌਦਾਂ ਮਹੀਨੇ ਬਣੇਗਾ, ਫਿਰ ਚਾਰ ਮਹੀਨੇ ਹੋਰ ਵਧਾਏ, ਅਠਾਰਾਂ ਮਹੀਨੇ ਬਣੇਗਾ। ਅਠਾਰਾਂ ਮਹੀਨੇ ਤੋਂ ਬਾਅਦ ਫਿਰ ਇਹ ਸਮੇਂ ਸਮੇਂ ਸਿਰ ਇਹ ਸਮਾਂ ਵਧਾਉਂਦੇ ਗਏ। ਦੂਜੀ ਗੱਲ ਕਿ ਜਦੋਂ ਪੁਲ ਦਾ ਉਦਘਾਟਨ ਕੀਤਾ, ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਸਾਹਿਬ ਪੰਜ ਪੰਜ ਚਾਰ ਚਾਰ ਮਹੀਨੇ ਬਾਅਦ ਆਉਂਦੇ ਰਹੇ ਆ ਤੇ ਵਾਅਦਾ ਕਰਦੇ ਰਹੇ ਵੀ ਤੁਹਾਡਾ ਪੁਲ ਹੁਣ ਚਾਲੂ ਹੋ ਜਾਏਗਾ, ਹੁਣ ਚਾਲੂ ਹੋ ਜਾਏਗਾ, ਤੇ ਫੋਟੋ ਖਿਚਾ ਕੇ ਚੱਲ ਜਾਂਦੇ ਰਹੇ ਆ। ਐਸਡੀਐਮ ਸਾਹਿਬ ਵੀ ਨਾਲ ਆਉਂਦੇ ਰਹੇ ਆ ਤੇ ਅਫਸਰ ਵੀ ਸਾਰੇ ਆਉਂਦੇ ਰਹੇ ਆ। ਤੇ ਹੁਣ ਵਾਅਦਾ ਕਿੱਥੇ ਗਿਆ ਇਹਨਾਂ ਦਾ? ਹੁਣ ਅਠਤਾਲੀ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਵਾ, ਅਜੇ ਤੱਕ ਪੁਲ ਕਿਉਂ ਨਹੀਂ ਬਣ ਰਿਹਾ? ਜਿਹੜੇ ਜਿਹੜੇ ਪੁਲ ਤੋਂ ਪਾਰ ਲੋਕੀ ਆ, ਉਹਨਾਂ ਲੋਕਾਂ ਨੂੰ ਪੁਲੋਂ ਦੂਜੇ ਪਾਸੇ ਆਉਣ ਵਾਸਤੇ ਉਹਨਾਂ ਨੂੰ ਹਾ- ਹਾਰਡਲੀ ਇੱਕ ਕਿੱਲਾ ਵਿੱਥ ਵਾ ਤੇ ਚਾਰ ਚਾਰ ਕਿਲੋਮੀਟਰ ਪੈਣਾ ਵੱਧ ਵੱਧ ਤੈਅ ਕਰਨਾ ਪੈਂਦਾ ਵਾ। ਉਹਨਾਂ ਲੋਕਾਂ ਦਾ ਕੀ ਕਸੂਰ ਆ? ਜਾਂ ਤੇ ਪੁਲ ਨੂੰ ਚਾਲੂ ਕਰ ਦਿਓ, ਉੱਥੋਂ ਜਲਦੀ ਤਿਆਰ ਕਰੋ, ਜੇ ਨਹੀਂ ਤਿਆਰ ਕਰਨਾ ਤੇਰਾ ਫਾਟਕ ਆ ਉਹ ਖੋਲ ਦਿਓ, ਕਿਉਂਕਿ ਫਾਟਕ ਖੋਲ ਦਿਓ। ਜਿੱਦਾਂ ਪਹਿਲਾਂ ਬੰਦੇ ਰੱਖੇ ਸੀਗੇ, ਤਿੰਨ ਬੰਦੇ ਕੰਮ ਕਰਦੇ ਸੀ ਮੁਲਾਜ਼ਮ ਰੇਲਵੇ ਦੇ, ਉੱਦਾਂ ਹੀ ਬੰਦੇ ਉਹ ਮੁਸ਼ਕਲ ਬੰਦੇ ਤੈਨਾਤ ਕਰੋ। ਉਹਨਾਂ ਬੰਦਿਆਂ ਜਦੋਂ ਗੱਡੀ ਆਉਂਦੀ ਹੈ ਫਾਟਕ ਬੰਦ ਕਰ ਦਿਓ, ਜਦੋਂ ਗੱਡੀ ਜਾਂਦੀ ਹੈ ਫਾਟਕ ਖੋਲ ਦਿਓ। ਲੋਕਾਂ ਨੂੰ ਤੇ ਆਵਾਜਾਈ ਲੋਕ ਖੁੱਲੇ, ਲੋਕਾਂ ਦਾ ਕਾਰੋਬਾਰ ਬੰਦ ਹੋਏ ਪਏ ਆ, ਲੋਕਾਂ ਦੇ ਰੁਜ਼ਗਾਰ ਠੱਪ ਹੋਏ ਪਏ ਆ। ਲੋਕ ਜੇ ਕਈ ਕਈ ਮੈਂ ਵੇਖਿਆ ਬਜ਼ੁਰਗ ਬੁੱਢੇ ਬੰਦੇ ਜਦੋਂ ਬੱਚਿਆਂ ਨੂੰ ਛੱਡਣ ਜਾਂਦੇ ਆ, ਆਪਣੇ ਪੋਤੇ ਨੂੰ ਛੱਡਣ ਜਾਂਦੇ ਆ, ਉਹ ਮੈਂ ਰੇਲਵੇ ਵਿੱਚ ਡਿੱਗੇ ਵੇਖੇ ਆ ਤੇ ਉਹਨਾਂ ਦੇ ਕੱਪੜੇ ਪਾਟੇ ਵੇਖੇ, ਉਹਨਾਂ ਦੇ ਖੂਨ ਵਗਦੇ ਵੇਖਿਆ ਉਹਨਾਂ ਬੰਦਿਆਂ ਦੇ। ਤੇ ਇਹ ਡਿਪੇਟ ਰੇਲਵੇ ਡਿਪਾਰਟਮੈਂਟ ਨੂੰ ਸ਼ਰਮ ਨਹੀਂ ਆਉਂਦੀ ਤੇ ਪੰਜਾਬ ਸਰਕਾਰ ਨੂੰ ਵੀ ਸ਼ਰਮ ਨਹੀਂ ਆਉਂਦੀ ਤੇ ਕੇਂਦਰ ਸਰਕਾਰ ਨੂੰ ਸ਼ਰਮ ਨਹੀਂ ਆਉਂਦੀ ਵੀ ਇਹ ਲੋਕਾਂ ਦਾ ਕੀ ਕਸੂਰ ਆ, ਇਹ ਪੁਲ ਕਿਉਂ ਨਹੀਂ ਚਾਲੂ ਹੋ ਰਿਹਾ? ਅਸੀਂ ਅਸੀਂ ਇੱਕ ਹੋਰ ਗੱਲ ਜੇ ਮੈਂ ਵਾਅਦਾ ਕਰਨਾ ਕਿ ਜੇਕਰ ਇੱਕ ਮਹੀਨੇ ਵਿੱਚ ਵਿੱਚ ਪੁਲ ਚਾਲੂ ਨਹੀਂ ਨਾ ਹੁੰਦਾ, ਨਹੀਂ ਕੰਮ ਚੱਲਦਾ, ਤੇ ਅਸੀਂ ਵਾਅਦਾ ਕਰਨੇ ਆ ਵੀ ਅਸੀਂ ਟ੍ਰੇਨ ਰੋਕ ਦਿਆਂਗੇ।
ਵਿਕਾਸ ਕਾਰਜਾਂ ਦੇ ਨਾਂ ਤੇ ਤਿੰਨ ਸਰਕਾਰਾਂ ਲਿਪਤ, ਪੰਜਾਬ ਸਰਕਾਰ, ਅਹ, ਫਿਲਹਾਲ ਦੀ ਮੌਜੂਦਾ ਸਰਕਾਰ ਕਾਂਗਰਸ ਸਰਕਾਰ, ਬੀਜੇਪੀ ਸਰਕਾਰ ਲਿਪਤ, ਪ੍ਰਸ਼ਾਸਨ ਲਿਪਤ, ਕੰਮ ਫਿਰ ਨਹੀਂ ਹੋ ਰਿਹਾ, ਦੋਸ਼ੀ ਕਿਹਨੂੰ ਮੰਨਦੇ ਹੋ?
ਅਸੀਂ ਦੋਸ਼ੀ ਦੇਖੋ, ਸਰਕਾਰਾਂ ਜਿਹੜੀਆਂ ਪੱਕੇ ਪਾਰਟੀ ਨੂੰ ਦੋਸ਼ੀ ਨਹੀਂ ਮੰਨਦੇ ਕਿ ਪਾਰਟੀ ਪਾਰਟੀਆਂ ਹੁੰਦੀਆਂ ਰਹਿੰਦੀਆਂ, ਪਾਰਟੀਆਂ ਹੋਰ ਸਦਾ ਰਹਿੰਦੀਆਂ ਨੇ।
ਸਰ, ਕੰਮ ਤੇ ਸਰਕਾਰ ਨੇ ਕਰਾਉਣਾ ਨਾ।
ਕੰਮ ਸਰਕਾਰ ਦੇ ਜਿਹੜੇ ਪ੍ਰਸ਼ਾਸਨ ਬੰਦੇ ਬੈਠੇ ਹੁੰਦੇ ਆ ਨਾ, ਉਹਨਾਂ ਕੰਮ ਕਰਨਾ, ਉਹਨਾਂ ਨੂੰ ਖਿੱਚਣਾ ਕਿੰਨੇ ਆ? ਉਹਨਾਂ ਖਿੱਚਣਾ ਵਾ ਜਿਹੜੇ ਜਿਹੜੇ ਮੌਜੂਦਾ ਐਮਐਲਏ ਆ, ਮੌਜੂਦਾ ਮੰਤਰੀ ਨੇ, ਇਹਨਾਂ ਮੌਜੂਦਾ ਮੁੱਖ ਮੰਤਰੀ ਖਿੱਚਣਾ ਉਹਨਾਂ ਪ੍ਰਸ਼ਾਸਨ ਨੂੰ, ਇਹਨਾਂ ਦਾ ਫਰਜ਼ ਬਣਦਾ ਵਾ।
ਖਿੱਚਿਆ ਜਾ ਰਿਹਾ।
ਇਹ ਇਹ ਨਹੀਂ ਖਿੱਚਦੇ। ਇਹ ਮੈਨੂੰ ਲੱਗਦਾ ਵੀ ਇਹ ਜਿਹੜੇ ਅਫਸਰ ਆ ਨਾ, ਇਹ ਕਮਿਸ਼ਨ ਦੇ ਚੱਕਰ ਵਿੱਚ ਕੰਮ ਲੇਟ ਕਰੀ ਜਾ ਰਹੇ ਆ। ਇਸ ਕਰਕੇ ਮੈਂ ਬੇਨਤੀ ਕਰਨਾ ਵਾ ਵੀ ਇਹਦਾ ਕੰਮ ਜਲਦੀ ਜਲਦੀ ਚਾਲੂ ਹੋਵੇ ਤੇ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।
ਪਿੱਛੇ ਐਸਡੀਓ ਨਾਲ ਗੱਲ ਹੋਈ, ਉਹ ਕਹਿੰਦਾ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ, ਪੈਸੇ ਦਵਾਓ। ਤੇ ਕੀ ਜਦੋਂ ਇਹ ਟੈਂਡਰ ਲੈਂਦੇ ਆ, ਉਸ ਲਈ ਕੀ ਗੱਲ ਇਹਨਾਂ ਨੂੰ ਪੈਸੇ ਨਹੀਂ ਹੁੰਦੇ ਜੀ? ਕਿ ਕਿਸ ਹਿਸਾਬ ਨਾਲ ਲੈਂਦੇ ਆ?
ਪੈਸੇ ਸਰਕਾਰ ਦਿੰਦੀ ਹੈ ਤੇ ਪੁਲ ਚਾਲੂ ਹੋਇਆ। ਇਹ ਨਾ ਇੱਕ ਇੱਕ ਕੰਮ ਲੇਟ ਤਾਂ ਕਰਦੇ ਆ ਕਿ ਸਪਲੀਮੈਂਟਰੀ ਜਿਹੜਾ ਵਾ ਬਜਟ ਤਿਆਰ ਹੋਏ, ਉਹ ਸਪਲੀਮੈਂਟਰੀ ਬਜਟ ਦੇ ਵਿੱਚ ਖਰਚੇ ਵੱਧ ਪਾਏ ਜਾਣ, ਤੁਹਾਡੀ ਕਮਿਸ਼ਨ ਵੱਧ ਬਣੇ। ਇਹ ਕਮਿਸ਼ਨ ਦੇ ਚੱਕਰ 'ਚ ਇਹ ਇਹ ਕੰਮ ਨਹੀਂ ਲੇਟ ਲੇਟ ਹੋ ਰਿਹਾ, ਹੋਰ ਕੋਈ ਚੱਕਰ ਨਹੀਂ।
ਤੇ ਲੋਕਾਂ ਦਾ ਕੀ ਕਸੂਰ ਹੈ?
ਲੋਕਾਂ ਪਬਲਿਕ ਦਾ ਕੁਝ ਨਹੀਂ, ਪਬਲਿਕ ਹਰਾਸ ਹੋ ਰਹੀ ਹੈ। ਸਿਆਣੇ ਬੰਦੇ, ਬਜ਼ੁਰਗ ਲੋਕੀ ਹਰਾਸ ਹੋ ਰਹੇ ਆ।